ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ। ਕਰਨੀ ਹੈ ਤਾਂ ਨਹੀਂ ਸੀ, ਮੈਂ ਚਾਹੁੰਦਾ ਬੱਚੇ ਬੈਠੇ ਆਪਣੇ ਛੋਟੇ ਜਿਹੜੇ ਮਨਪ੍ਰੀਤ ਦੇ ਤੇ ਸ਼ਾਹ ਅੱਖੇ ਦੇ ਪੱਠੇ ਹਨਾ, ਆਪਣੀ ਮੇਨ ਬਲੱਡ ਲਾਈਨ ਜਿਹੜੀ ਹੈਗੀ ਵੱਡਿਆਂ ਦੇ, ਉਹ ਕਬੂਤਰ ਨੂੰ ਵਾਹਵਾ ਹੋਇਆ ਪਿਆ। ਤੁਹਾਨੂੰ ਮੈਂ ਚੱਕ ਕੇ ਦਿਖਾਉਣਾ, ਠੀਕ ਆ, ਹੱਥ 'ਚ ਫੜ ਕੇ। ਪਹਿਲਾਂ ਤੁਹਾਨੂੰ ਦਰਸ਼ਨ ਪਾ ਲਓ। ਵੇਖੋ ਜੀ, ਪੂਰੇ ਚੰਗੇ ਬਣੇ ਪਏ ਬਾਈ ਜੀ। ਠੱਲਾਂ ਤਾਂ ਹੈਗੀਆਂ ਨਾ, ਚਲੋ ਇਹਨੂੰ ਫੜ ਕੇ ਦੇਣੇ ਆ। ਲਾਲ ਚੀਨੇ ਬਹੁਤ ਸੋਹਣੇ ਪੱਠੇ ਬਣੇ ਹਨਾ, ਕਰੋ ਸ਼ੌਂਕ ਇਹਨਾਂ ਦਾ। ਤੇ ਬਾਕੀ ਇੱਧਰ ਆਪਣੇ ਆ ਵੀ ਆਏ, ਬਾਹਰ ਆਏ ਫਿਰਦੇ ਆ ਚਿੱਟਿਆਂ ਦੇ। ਇੱਕ ਮਿੰਟ ਚੱਕ ਲਾਂ ਮੈਂ ਤੇ ਦਿਖਾਉਣਾ ਤੁਹਾਨੂੰ ਬਈ। ਆਹ ਵੇਖੋ, ਪੂਰੇ ਬੱਚੇ ਬਣੇ ਪਏ, ਹੱਥ 'ਚ ਫੜੇ ਦੇ ਵੇਖੋ। ਦੇਖੋ ਇੱਧਰ, ਬਹੁਤ ਸੋਹਣੇ ਬੱਚੇ ਵੇਖੋ, ਕਾਲੀਆਂ ਨੋਕਾਂ ਵਾਲੇ, ਕਾਲੇ ਜਿਹੇ ਨੇ। ਆਹ ਕਾਲਾ ਜਿਹਾ ਲੱਗਦਾ ਵੀ ਮੈਨੂੰ ਭੁਲੇਖਾ ਪੈਂਦਾ ਵੀ ਨਹੀਂ, ਆਪ ਨੂੰ ਪਤਾ ਨਹੀਂ। ਕਾਲੀ ਟੌਰੀ ਇਹਦੀ ਅਸ, ਠੀਕ ਹੈ, ਥੱਲੋਂ ਵੇਖੋ ਇੱਧਰ। ਤੇ ਦੂਜਾ ਵੀ ਇਹਦੇ ਨਾਲ ਦਾ ਹੀ ਹੈ ਜੀ। ਉਹ ਮਿਲਾ ਲਾਲ ਚੀਨਾ, ਇਹ ਮਿਲਾ ਕਾਲਾ ਚੀਨਾ ਗਾ। ਹਾਂ, ਫਰਕ ਚ ਆਹ ਕਾਲਾ ਚੀਨਾ ਬਈ, ਉਹ ਹੈਗਾ ਲਾਲ ਚੀਨਾ। ਤੁਹਾਨੂੰ ਲਾਲ ਚੀਨਾ ਬੱਚਾ ਵੀ ਚੱਕ ਕੇ ਦਿਖਾਉਣਾ ਹੈ ਤੇ ਫਿਰ ਉਹਦੀ ਵੀਡੀਓ ਅਪਲੋਡ ਕਰਨੀ ਆ ਮੈਂ ਤੇ ਤੁਹਾਨੂੰ ਦਿਖਾਉਣਾ ਹੈ। ਆਹ ਦੇਖੋ ਜੀ, ਲਾਲ ਚੀਨਾ ਬੱਚਾ, ਕਰੋ ਚੈੱਕ। ਉਹ ਸੀ ਕਾਲਾ ਚੀਨਾ, ਆਹ ਹੈਗਾ ਲਾਲ ਚੀਨਾ, ਠੀਕ ਹੈ। ਇਹ ਵੇਖੋ ਸਾਰੇ ਲਾਲ ਤੇ ਧੌਣ ਧੂਣ ਤੇ ਸਾਰੇ ਲਾਲ ਚੀਨਾ ਹੀ ਸਾਰਾ ਲਗਭਗ, ਧੌਣ ਧੂਣ ਤੇ ਛਿੱਟ ਥੱਲੋਂ ਘੰਡ ਘੁੰਡ ਸਭ ਕੁਛ ਓਕੇ ਰਿਪੋਰਟ ਹੈ। ਲਓ ਜੀ, ਹੁਣ ਛੱਡ ਦੇਣਾ ਆਪਾਂ। ਲਓ ਜੀ, ਓ ਜੀ, ਹੁਣ ਇਹ ਲਗਭਗ ਬਾਹਰ ਨਿਕਲਣ ਵਾਲੇ ਬੱਚੇ ਹੈਗੇ ਆ। ਛਤਰੀਆਂ ਛੁਤਰੀਆਂ ਨਾਲ ਤਾਂ ਆਰਾਮ ਨਾਲ ਹੀ ਹੈਗੇ ਆ, ਪਰ ਇਹ ਕਰਨੇ ਬੰਦ ਹੈਗੇ ਤੇ ਦਾਣੇ ਦੂਣੇ ਖਾਣ ਲੱਗ ਜਾਂਦੇ ਹਨਾ, ਤੇ ਫੇਰ ਵੇਖਾਂਗੇ ਬੰਦ। ਚਲੋ ਹੁਣ ਨਾ ਤਾਂ ਚੱਲ ਕੇ ਵੀਡੀਓ ਅਪਲੋਡ ਕਰੀਏ ਆਪਾਂ ਕੋਠੇ ਤੇ ਹਨਾ, ਤੇ ਫੇਰ ਕਰਦੇ ਹਾਂ ਹੁਣ ਸ਼ੇਅਰ ਆਪਾਂ ਜੀ। ਤੇ ਹੁਣ ਆਪਾਂ ਆਏ ਸੀ ਕੋਠੇ ਤੇ ਨਾ, ਆਏ ਤੇ ਆਏ ਨੂੰ ਤਾਂ ਹੋ ਗਿਆ ਜ਼ਿਆਦਾ ਹੀ ਟਾਈਮ ਹਨਾ ਰੱਬ ਬਾਬਿਓ, ਤੇ ਵੀਡੀਓ ਕਰਤੀ ਅਪਲੋਡ, ਠੀਕ ਹੈ। ਅਪਲੋਡ ਮਤਲਬ ਵੀ ਕਰਕੇ ਰੱਖ ਦਿੰਦਾ ਹੁੰਦਾ ਮੈਂ, ਕੋਠੇ ਤੇ ਕਰ ਦਾਂਗਾ, ਇੱਥੇ 5G ਵਧੀਆ ਹੁੰਦਾ, ਰੋਜ਼ ਰੋਜ਼ ਇਹੀ ਗੱਲ ਦੱਸ ਦਿੰਦਾ ਮੈਂ, ਤੇ ਤਾਂ ਆਉਂਦੀ ਰੇਂਜ ਵਧੀਆ। ਤੇ ਹੁਣ ਆਪਾਂ ਇੱਕ ਦੋ ਕੰਮ ਜੇ ਕਰਨੇ ਆ ਘਰੇ ਅੱਜ ਨਾ, ਕੇਰੇ ਦਾ ਮਨਪ੍ਰੀਤ ਕੋਲ ਹੁਣ ਜਾ ਕੇ ਆਊਂਗਾ ਮੈਂ, ਤੇ ਇੱਕ ਗ੍ਰਾਈਂਡਰ ਫੜ ਕੇ ਲਿਆਉਣਾ ਘਰੇ ਨਾ, ਤਵੀਆਂ ਨੂੰ ਰੰਗ ਕਰਨਾ ਘਰੇ, ਮੰਨ ਲਾ ਵੀ ਤਵੀਆਂ ਜਾਂ ਨਵੇਂ ਤਵੇ ਪਵਾਉਣੇ ਹੈਗੇ, ਤੇ ਪੁਰਾਣੇ ਖਰਾਬ ਸੀਗੇ ਤੇ ਉਹ ਮੰਡੀਓਂ ਲੈ ਕੇ ਆਉਣੇ, ਡੈਡੀ ਲਿਆਊ ਚਲੋ ਤਾਂ ਆਪੇ। ਤੇ ਮੈਂ ਰੰਗ ਇਕੱਲਾ ਗ੍ਰਾਈਂਡਰ ਮਾਰ ਕੇ ਰੰਗ ਕਰਨਾ ਗਾ, ਤੇ ਅੱਜ 2-2.5 ਘੰਟੇ 'ਚ ਕੰਪਲੀਟ ਕਰ ਦੂੰਗਾ। ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਤਵੀਆਂ ਸੀਗਾ, ਜਮਾਂ ਵਿਹਲੀਆਂ ਪਈਆਂ ਵਿਚਾਰੀਆਂ। ਹੁਣ ਇਹਨਾਂ ਨੂੰ ਸਾਫ਼ ਕਰਕੇ ਵਧੀਆ ਤੇ ਧੋ ਕੇ ਤੇ ਫਿਰ ਰੰਗ ਰੂੰਗ ਕਰਨਾ ਗਾ। ਤੇ ਚਲੋ ਰੋਟੀ ਖਾਈਏ ਸਭ ਤੋਂ ਪਹਿਲਾਂ, ਤੇ ਫਿਰ ਉਧਰ ਆਪਣੇ ਕਬੂਤਰਾਂ ਘਰੇ ਸ਼ੌਂਕੀ ਜੱਟ ਕੋਲੇ, ਤੇ ਉਸ ਤੋਂ ਬਾਅਦ ਬਲਜੀਤ ਤੋਂ ਫੜਨਾ ਗ੍ਰਾਈਂਡਰ, ਤੇ ਫਿਰ ਚੱਲਦੇ ਹਾਂ ਠੀਕ ਘਰੇ। हाँ चाचा जी, कैसे हो जी? बढ़िया है, बिल्कुल बढ़िया है।
ਜੀ।
ਟਾਈਮ ਨਹੀਂ ਉੱਠ ਪਿਆ ਤੂੰ?
ਹਾਂਜੀ, ਚਲਾ ਦਿਓ ਗ੍ਰਾਈਂਡਰ ਜੀ, ਮੇਰੇ ਤੇ ਪ੍ਰਹਾਰ ਕਰ ਦਿਓ।
ਗ੍ਰਾਈਂਡਰ ਤੈਨੂੰ ਪਤਾ ਕਾਰਨ ਕੀ ਅੱਜ?
ਭਰਾਤਾ ਸ਼੍ਰੀ, ਆਪ ਪ੍ਰਹਾਰ ਕਰਨੇ ਆਏ ਹੋ ਮੇਰੇ ਪਰ, ਹੈ ਉਹਦੇ
ਉੱਠਦਾ ਨਹੀਂ ਯਾਰ ਇਹ, ਤਾਂ ਗ੍ਰਾਈਂਡਰ ਲਿਆਂਦਾ।
ਗ੍ਰਾਈਂਡਰ ਦਾ ਪ੍ਰਹਾਰ ਕੀਤਾ ਤੇ ਜਦੋਂ।
ਮੈਂ ਕਿਹਾ ਜੇ ਨਾ ਉੱਠਿਆ ਤੇ ਬੈੱਡ ਵੱਢੂ ਸਾਰਾ, ਬਚਾ ਲਿਓ।
ਠੀਕ ਹੈ।
ਅੱਜ ਮੇਰੇ ਕੋਲ ਕੰਮ ਯਾਰ ਥੋੜਾ ਹੈਵੀ ਆ।
ਹੈਵੀ ਕਾਹਦਾ ਬਾਈ ਯਾਰ, ਮਚਾਉ ਵੜਦੀ ਨਾ ਕਰਕੇ।
ਤਵੀਆਂ ਫਿਰ।
ਤਵੇ ਵੱਢੀ ਚੱਲੀਂ।
ਤਵੇ ਤਾਂ ਹੈ ਹੀ ਨਹੀਂ ਦੇ।
ਹੈ ਨਹੀਂ।
ਕੱਲਾ ਫਰੇਮ ਜਿਹਾ ਤਾਂ ਵਾਲਾ। ਤਵੇ ਤਾਂ ਹੁਣ ਲੈਣ ਜਾਣੇ ਆ ਮੰਡੀ ਅਜੇ।
ਇਹ ਤਵੇ ਹੁੰਦੇ, ਤਵੇ ਤਾਂ ਕੋਈ ਨਾ ਕੋਈ ਵਢਾ ਵੀ ਲੈਂਦਾ ਹੁਣ।
ਤਵੇ ਤੂੰ ਕੱਢ ਕੇ ਮਾਰੇ ਪਰੇ। ਵੱਢੇ ਜਾਂਦੇ ਨਾ ਹੀ ਮੇਰੇ ਤੋਂ ਵੱਜਣਾ ਸੀਗਾ। ਤਾਂ ਫਿਰ ਮੇਰਾ ਤਾਂ ਅੱਜ ਕੰਮ ਹੈ, ਮੈਂ 2-3 ਵਜੇ ਆਊਂਗਾ।
ਕੰਮ ਹੈ, ਉਦੋਂ ਬਾਅਦ ਚੱਲਾਂਗੇ ਆਪਾਂ ਉਧਰ, ਰਾਇਕੇ ਚੱਲ ਕੇ ਆਵਾਂਗੇ।
ਝੰਡੀ ਕੋਲੇ?
ਹਾਂ।
ਘੋੜੇ ਮੂੰਹ ਲੈ ਕੇ ਆਉਣਾ?
ਹਾਂ, ਘੋੜੇ ਮੂੰਹ ਦੀ ਵਾਪਸੀ।
ਹੁਣ 15 ਦਿਨ ਹੋ ਗਏ ਛੱਡੇ ਪਏ ਨੂੰ।
ਇੱਕ chobbar ਨੂੰ ਅੱਜ ਦੋ ਕਬੂਤਰ ਦੇਣੇ ਦੇਣੇ ਆ।
chobbar ਨੂੰ?
ਹਾਂ, ਲਾਜ਼ਮੀ। ਹੁਣ ਟਾਈਮ ਨਾਲ ਫੋਨ ਕਰ।
ਜੇ ਆ ਗਿਆ ਤਾਂ ਉਹ।
ਟਾਈਮ ਨਾਲ ਫੋਨ ਕਰਕੇ ਸੱਦ ਕੇ ਤੇ ਟਾਈਮ ਨਾਲ ਹੀ ਦੇ ਦਾਂਗੇ ਉਹਨੂੰ।
ਚੱਲ ਫਿਰ ਮੈਂ ਵੀ ਚੱਲਦਾ ਯਾਰ ਬਾਈ।
ਤੂੰ ਵੀ ਜਾਣਾ?
ਹੋਰ ਫਿਰ ਮੈਂ ਜਾਣਾ ਭਰਾ।
ਮੈਂ ਵੀ ਉਹਨੇ ਮਾਰੇ।
ਮੈਂ ਵੀ ਕੰਮ ਨਿਬੇੜਾਂ ਆਪਦੇ।
ਮੈਂ ਵੀ ਬਸ ਉਹਨੇ ਖੁੱਡੇ ਖਾਡੇ ਖੋਲ੍ਹ ਕੇ ਵੇਹਣਾ ਮਾੜੇ ਮੋਟੇ।
ਚੱਲ ਓਕੇ ਫਿਰ।
ਤੇ ਓਕੇ ਰਿਪੋਰਟਾਂ।
ਤੇ ਹੁਣ ਆਪਾਂ ਗ੍ਰਾਈਂਡਰ ਧਰਿਆ ਸੀ ਘਰੇ, ਦੁਬਾਰੇ ਮੋਟਰਸਾਈਕਲ ਤੇ ਮੁੜ ਕੇ ਆ ਕੇ ਦੁਕਾਨ ਤੋਂ ਆਪਾਂ ਲੈ ਗਏ ਪਥਰੀਆਂ, ਜਿਹਨਾਂ ਆਪਾਂ ਤਵੀਆਂ ਤੋਂ ਜਰ ਲਾਹੁਣੀ ਹੈ। ਬਸ ਹੁਣ ਚੱਲਦੇ ਹਾਂ ਦੁਬਾਰਾ, ਠੀਕ ਹੈ। ਚੱਲ ਕੇ ਲੱਗੇ ਪਏ ਆ ਕੰਮ ਤੇ। ਦੇਖੋ ਭਾਵੇਂ ਗ੍ਰਾਈਂਡਰ ਗਰੂੰਡਰ ਚੱਕੀ ਬੈਠੇ ਆ, ਲਾਈਟ ਜਾ ਵੜੀ ਭਾਵੇਂ ਮੌਕੇ ਤੇ ਹਨਾ। ਕੀ ਕਰੀਏ, ਲਾਈਟ ਕਦੋਂ ਆਊਗੀ? ਕੰਮ ਨਿਬੜੇ ਦਵਾ ਦਵ ਯਾਰ। ਐਂ ਕਹਿਣਾ ਬੁਰਾ ਹਾਲ ਹੈ ਜਮਾਂ। ਆਹ ਕੰਮ ਚਾਲੂ ਹੈ, ਠੀਕ ਹੈ। ਤੇ ਕਰਦੇ ਹੁਣ ਸ਼ੇਅਰ। ਲਓ ਜੀ, ਤੇ ਗ੍ਰਾਈਂਡਰ ਗਰੂੰਡਰ ਦਿੱਤਾ ਮਾਰ ਆਪਾਂ, ਠੀਕ ਹੈ। ਤੇ ਪਹਿਲਾਂ ਸ਼ਕਲ ਦੇਖੋ ਕਿੰਨੀ ਲਿਬੜੀ ਪਈ ਹੈ, ਕਰੋ ਚੈੱਕ। ਬਣਿਆ ਪਿਆ ਨਿਸ਼ਾਨ ਮੱਥੇ ਤੇ ਸਿੱਧਾ ਨਿਹੰਗ ਦੇ ਬਰਛੇ ਵਰਗਾ ਨਾ। ਤੇ ਤਵੀਆਂ ਤੇ ਤਾਂ ਮਾਰਤਾ ਗ੍ਰਾਈਂਡਰ। ਤੇ ਮੈਂ ਤਾਂ ਹੁਣ ਨਹਾ ਲਈਏ, ਬਾਕੀ ਕੰਮ ਕੱਲ੍ਹ ਨੂੰ ਕਰਾਂਗੇ, ਰੰਗ ਕੱਲ੍ਹ ਨੂੰ ਕਰਾਂਗੇ। ਮੈਂ ਫਿਰ ਵੀਡੀਓ ਬਣਾਉਣੀ ਹੁੰਦੀ ਹੈ ਨਾ, ਇੱਥੇ ਫਿਰ ਰਹਿ ਕੇ ਵੀਡੀਓ ਨਹੀਂ ਬਣਦੀ ਨਾ ਹੋਣੀ। ਤੇ ਨਹਾਉਣੇ ਬਸ, ਹੁਣੇ ਛੱਡਿਆ ਗੀਜ਼ਰ ਜੀ, ਬਸ ਹੋ ਜੂਗਾ ਗਰਮ। ਤੇ ਦਿਖਾਉਣੇ ਆ, ਚੱਲਦੇ ਆ ਮਾਲਕ ਦੇ ਕੋਲੇ। ਤੇ ਉੱਥੇ ਚੱਲ ਕੇ ਪਿਉਰੀ ਵੀ ਜਾ ਕੇ ਆਉਣਾ ਨਾ। ਉਹ ਪਿਉਰੀ ਕੀ ਸੌਰੀ ਹੋ ਗਈ, ਕਾਹ ਚਲਣੀ ਅੱਜ ਰਾਇਕੇ, ਸੌਰੀ, ਰਾਇਕੇ ਜੀ, ਰਾਇਕੇ। ਆਪਣਾ ਘੋੜੇ ਮੂੰਹ ਲੈ ਕੇ ਆਉਣਾ ਹੈ, ਕਬੂਤਰ ਚੱਲ ਕੇ 10-12 ਦਿਨ ਹੋ ਗਏ ਉੱਥੇ ਪਏ ਨੂੰ। ਚਲੋ ਫਿਰ ਚੱਲੀਏ ਤੇ ਚੱਲ ਕੇ ਦਿਖਾਉਣੇ ਜੀ। आ गए हैं पिजन हाउस पर। यहाँ पर कोई भी नहीं है, सिर्फ हम हैं। शायद उस्ताद माना वाले शौकी जट्ट जी नहाने के लिए गए हैं शायद। हाँ, ਇੱਥੋਂ ਗਏ ਨੇ, ਮੇਰੇ ਕੋਲੋਂ ਹੀ ਗਏ ਨੇ। ਕਹਿੰਦੇ नहा के आएंगे पहले, फिर उसके बाद कोई और काम करेंगे। तो चलो, अब हम बिस्तरे पर लेटते हैं, तो रील रूल्स भी देखते हैं, उसके बाद बताएंगे हम। ਸੌਰੀ ਯਾਰ, ਪੈਂਦੇ ਆ ਤੇ ਫਿਰ ਬਸ ਬਈ ਨਹੀਂ। ਇਧਰ ਆਇਆ ਹੋਇਆ chobbar. कैसे हो chobbar जी?
हैं?
कैसे हो मैं?
बढ़िया जी।
बढ़िया है।
आप ही पियोगे?
आप क्या लेकर आए हो घर से?
मैं लेके आया हूँ कबूतर।
ਸਿੱਧਾ ਪਿਆ, ਸਿੱਧਾ ਹੈ, ਕਬੂਤਰ ਲੈ ਕੇ ਆਇਆ ਵੀ ਮੈਂ।
ਕਬੂਤਰ ਲੈ ਕੇ ਆਇਆ।
ਤੇ ਕਾਹਦੇ ਖਾਤਰ ਲੈ ਕੇ ਆਇਆ ਬਾਈ?
ਰੰਗ ਲਵਾਉਣ ਲੈ ਬਈ।
ਰੰਗ ਲਾਉਣਾ ਬਾਈ?
ਹਾਂ, ਇੱਕ ਚੇਪੀ ਲਾਉਣੀ ਇਹਦੇ।
ਇੱਕ ਲਾਉਣੀ ਚੇਪੀ। ਇਹ ਸਾਰੇ ਕੰਮ ਤੈਨੂੰ ਕਰਕੇ ਦੇਣੇ ਅੱਜ ਮੈਂ, ਠੀਕ ਹੈ?
ਠੀਕ ਹੈ ਜੀ।
ਕਿਉਂਕਿ ਇਹ ਤੁਹਾਨੂੰ ਇਹ ਚੀਜ਼ਾਂ ਬਾਰੇ ਘੱਟ ਘੱਟ ਨੌਲੇਜ ਆ।
ਤੇ ਇੱਕ ਜੇ ਆਪਾਂ ਟਰੇਆਂ ਬਣਾ ਲਈਏ ਕੱਲ ਨੂੰ ਜਾਂ ਪਰਸੋਂ।
ਬਣਾ ਦਿਆਂਗੇ, ਦੱਸ ਦੀਂ, ਕੋਈ ਚੱਕਰ ਨਹੀਂ।
ਪਰਸੋਂ।
ਪਰਸੋਂ ਹਾਂ ਬਣਾ ਲਾਂਗੇ। ਨਹੀਂ, ਮੈਂ ਨਹੀਂ ਪੀਂਦਾ ਯਾਰ। ਕੋਈ ਗੱਲ ਨਹੀਂ, ਪਰਸੋਂ ਬਣਾ ਲਾਂਗੇ, ਦੱਸ ਦੀਂ। ਤੇ chobbar ਖੋਲੀ ਵੀ ਮਾਊਂਟੇਨ ਡਿਊ, ਡਰ ਕੀ ਮਾਂ ਕੀ ਜਿੰਦਾਬਾਦ। ਗਲਤ ਨਹੀਂ ਬੋਲਣਾ ਆਪਾਂ। ਤੇ ਦਵਾ ਠੰਡਾ ਪੀ ਲਾ, ਤੇ ਫਿਰ ਆਪਾਂ ਰੰਗ ਵੀ ਲਾਉਣਾ ਹੈ ਤੇ ਹਜੇ ਪਤੰਗ ਵੀ ਉਡਾਉਣਾ ਹੈ। ਅੱਜ ਕੰਟੈਂਟ ਕੋਈ ਨਹੀਂ। ਤੈਨੂੰ ਦੱਸਾਂ ਮੈਂ ਗੱਲ, ਪਤਾ ਕੀ ਹੈ? ਮੈਂ ਤੜਕੇ ਦੇ ਕੋਲ ਗ੍ਰਾਈਂਡਰ ਜਾ ਲੈ ਕੇ ਆ ਗਿਆ ਮੈਂ। ਤੇ ਮੈਂ ਤਵੀਆਂ ਤੁਵੀਆਂ ਗ੍ਰਾਈਂਡਰ ਮਾਰ ਕੇ ਆਇਆ ਗਾ, ਰੰਗ ਕਰਨੀਆਂ। ਇਹ ਹਟ ਲੱਗਾ ਕਿ ਹਲਾਂ ਦੀ ਮਾਰ ਦੇ।
ਅੱਛਾ।
ਮੈਂ ਕਿਹਾ ਹੌਲਾ ਹੌਲਾ ਤੇ ਹੁਣ ਨਹੀਂ ਵਗਦੇ, ਕੱਲ ਨੂੰ ਮਾਰਾਂਗੇ। ਮੈਂ ਤਾਂ ਇੱਧਰ ਚੱਲਦੇ ਮੈਂ ਮਾੜਾ ਮਨ ਸੈੱਟ ਜੇ ਨਾਲ। ਤੇ ਬਸ ਕਰਦੇ ਆ ਬਾਬੇ ਤੁਹਾਡੇ ਨਾਲ ਗੱਲਬਾਤ ਤੇ ਰੰਗ ਰੁੰਗ ਲਾਉਣੇ ਆ ਤੇ ਦਿਖਾਉਣੇ। ਪਤੰਗਬਾਜ਼ੀ ਕਰਨ ਲੱਗ ਗਏ chobbar। ਰੱਬ ਜੀ ਵਾਰਤਾ। ਇੱਕ ਤਾਂ, ਇੱਕ ਹੈ ਉਹ ਚਾਚਾ, ਇੱਕ ਤਾਂ ਰੱਬ ਜੀ ਵਾਰਤਾ ਮੈਂ ਕਿਹਾ।
ਇਹ ਸਿਆਣੇ ਵਾਲੇ ਐਕਚੁਅਲੀ ਨੀਵੇਂ ਉੱਡਦੇ।
ਇੱਕ ਤਾਂ ਕੰਮ ਇਹਨੇ ਕਰਤਾ, ਵੀਡੀਓ ਨਹੀਂ ਬਣਾਈ ਗਈ ਮੇਰੇ ਤੋਂ। ਵਧੀਆ ਉਡਾ ਲਿਆ ਚੰਗਾ ਭਲਾ, ਤੋਂ ਗੰਦੇ ਪਤੰਗ ਵੱਲ ਤੋਂ ਕਟਾ ਲਿਆ, ਮਿੰਟ ਹੀ ਮਾਰਿਆ ਕਟਾਉਣ ਲੱਗੇ ਨੇ। ਅੰਨ੍ਹੇ ਹੋ ਜਾਂਦੇ ਆ ਖਾ ਕੇ, ਉਹ ਵੀਡੀਓ ਰੱਖਣ ਨੂੰ। ਨਹੀਂ, ਵੀਡੀਓ ਵਾਲਾ ਆਖਣ ਨੂੰ। ਤੋੜਤਾ? ਇਹ ਨਹੀਂ ਉੱਡਦਾ ਬਈ। ਮੈਨੂੰ ਤਾਂ ਲੱਗਦਾ ਨਹੀਂ। ਇੱਧਰ ਨੂਰ ਜਹਾਨ ਖੜੀ ਹੈ। ਆ ਫੱਕ ਬੇਬਸ, ਕੈਸੀ ਹੋ?
ਥੋੜਾ ਦਾ ਟੈਂਕੀ ਚ।
ਹਾਂ, ਕੋਈ ਗੱਲ ਨਹੀਂ। ਉਹ ਗਿਆ ਬਈ, ਉਹ ਫਿਰਦਾ ਉੱਚਾ। ਹੁਣ ਨਹੀਂ ਉੱਡਦਾ ਬਈ। ਇਹ ਚਾਲ ਹੀ ਬਣੀ ਹੁੰਦੀ, ਜਿਹੜਾ ਉੱਡ ਗਿਆ ਉੱਡ ਗਿਆ ਪਹਿਲਾਂ। ਇਹ ਮੁੜ ਕੇ ਨਹੀਂ ਗੱਲ ਬਣਦੀ ਉਹੋ ਜੀ।
ਉਹ ਦੂਜੇ ਕੋਠੇ ਤੇ ਖੜ ਕੇ ਲਾ ਦੇਗਾ।
ਆ ਫੇਰ ਤਾਂ ਇਹਨੂੰ ਆ ਬਚੀ ਨੂੰ ਆ ਗਿਆ। ਬਚੀ ਓਏ, ਉਹ ਦੂਜੇ ਕੋਠੇ ਚੜ੍ਹ ਕੇ ਉਹ ਲੈ ਦੇਗਾ ਉਧਰੋਂ। ਇਹ ਭਲਾ ਇੱਥੋਂ ਡਿੱਗੂ ਮੇਰਾ, ਚੜ੍ਹਿਆ ਖੜ ਦੂਜੇ ਕੋਠੇ ਤੇ। ਪਤੰਗ ਤਾਂ ਉਡਾ ਲਏ ਬਹੁਤ ਜ਼ਿਆਦੇ।
ਹਾਂਜੀ।
chobbar ਨੇ ਇੱਕ ਪੱਲਾ ਤੋੜਿਆ, ਇੱਕ ਉੱਡਿਆ ਉਡਾਇਆ, ਇਹਨੇ ਸਿੱਟਿਆ ਕੋਠੀ ਤੇ, ਆਹ ਸਾਹਮਣੇ ਕੋਠੀ ਤੇ।
ਹਰਾ ਕਰਕੇ ਕਿ ਬਈ ਗੁਲਾਬੀ?
ਹਾਂ, ਤੇ ਹੁਣ ਕਰਦੇ ਆਪਾਂ ਕਬੂਤਰ ਨੂੰ ਰੰਗ।
ਕਬੂਤਰ ਨੂੰ।
ਤੇ ਕਬੂਤਰ ਨੂੰ ਕਰਨੇ, ਹੋਰ ਥੋਡੀ ਬੁੜੀ ਨੂੰ ਕਰਨਾ ਮੇਰਾ ਸਾਲਿਆ। ਚੱਲ ਕੋਈ ਗੱਲ, ਡਰੋ ਨਾ, ਡਰੋ ਚੋਗਾ, ਚੱਲ ਕੋਈ ਗੱਲ ਨਹੀਂ।
ਚੋਗਾ।
ਕਿਹੜਾ ਕਰਨਾ ਹੈ?
ਪਟ ਕੰਡ ਕਰਨਾ, ਗੁਲਾਬੀ ਕਰਕੇ ਕਿ ਹਰਾ ਕਰਕੇ, ਤੂੰ ਦੱਸ, ਤੇਰੀ ਫਰਮਾਇਸ਼ ਤੇ ਕਰ।
ਕਾਲੇ ਜੀ, ਕਾਲਾ ਚੀਨਾ ਨਹੀਂ ਤੇ ਕੰਡ? ਗੁਲਾਬੀ ਕੰਡ ਤੇ ਹੋਰ ਬਸ।
ਬਸ ਕੱਲਾ ਗੁਲਾਬੀ ਕੰਡ।
ਕੱਲਾ ਕੰਡ ਹੀ ਕਰਨਾ ਗੁਲਾਬੀ?
ਕੱਲਾ ਗਾਂਡ ਕਰਨਾ, ਗਾਂਡ।
ਗੁਲਾਬੀ ਕੰਡ।
ਹਾਂ।
ਠੀਕ ਹੈ, ਚੱਕ ਲੈ ਫਿਰ ਬੱਚਾ ਜਾ। ਪਹਿਲਾਂ ਬੱਚੇ ਸ਼ੌਂਕ ਕਰਾਈਏ, ਚੱਕ ਕੇ ਲੈ ਜਾ।
ਪਹਿਲਾਂ ਬੱਚੇ ਨੇ।
ਹਾਂ, ਬੱਚੇ ਸ਼ੌਂਕ ਕਰਾਉਣੇ ਬਾਬੇ ਹੁਣ ਪਹਿਲਾਂ। ਵੈਸੇ ਗਿਆ ਇੱਥੋਂ ਹੀ ਹੈ, ਪਰ ਫਿਰ ਵੀ ਕਰਾ ਦਿੰਨੇ, ਮਾੜਾ ਦਿਖਾ ਦਿੰਨੇ ਉੱਤੋਂ ਉੱਤੋਂ। ਸ਼ੌਂਕ ਦਾ ਸਾਨੂੰ ਕਰਾਉਣਾ ਆਉਂਦਾ ਨਹੀਂ, ਤੇ ਬਸ ਦਿਖਾ ਸਕਦੇ ਤਾਂ ਨਾ ਵੀ ਅੱਖਾਂ ਦੱਸ ਦਿਆਂਗੇ, ਆਹ ਨੋਕ ਦੱਸ ਦਿਆਂਗੇ, ਹੋਰ ਸਾਨੂੰ ਕੁਝ ਨਹੀਂ ਪਤਾ। ਆਓ ਕਬੂਤਰ ਸ਼ੌਂਕ ਫੜ ਕੇ ਜੀ।
ਇਹ ਘੋੜੇ ਦਾ ਜੀ।
ਅੱਛਾ, ਘੋੜੇ ਦਾ ਜੀ।
ਪਿਓ ਵਾਲੇ ਪਾਸੋਂ ਘੋੜੇ ਦਾ।
ਹਾਂ।
ਤੇ ਹਰੀ ਟੌਰੀ ਵਾਲੀ ਜਿਹੜੀ ਆਪਣੀ, ਉਹਦਾ ਪੁੱਤ ਆ ਇਹ, ਮਾਂ
ਆ ਅੱਖਾਂ ਉੱਖਾਂ ਦਿਖਾ ਦੀਆਂ ਸਮਾਰ ਕੇ ਕਰਾਂ।
ਚਿੱਟੀਆਂ ਕਰੂਗਾ। ਇੱਥੇ ਦੀਂਹਦਾ ਕੁਛ?
ਖੜ ਜਾ, ਦਿਸਦਾ ਕਿਉਂ ਨਹੀਂ? ਚਿੱਟੀਆਂ ਅੱਖਾਂ, ਕਾਲੀ ਨੋਕ ਤੇ ਕਾਲਾ ਚੀਨਾ ਬੱਚਾ, ਕਾਲੇ ਟੂਸੇ।
ਕਾਲੇ ਟੂਸੇ ਪੂੰਝਾ, ਚਿੱਟਾ ਲੱਪਾ।
ਤੇ ਕਾਲਾ ਚਿੱਟਾ ਲੱਪਾ।
ਹਾਂਜੀ, ਤੇ
ਲਓ ਜੀ, ਹੁਣ ਕਰਦੇ ਆਂ ਗੁਲਾਬੀ ਘਾਂਡੇ ਦਾ।
ਹਾਂਜੀ।
ਤੇ ਹੁਣ ਕਰ ਲਈਏ ਤੇ ਦਿਖਾ ਦਿਆਂ, ਇੱਕ ਹੀ ਕਬੂਤਰ ਕਰਨਾ ਆਪਾਂ, ਕਿਹੜਾ ਅੱਠ ਨੌ ਕਰਨੇ ਹੈਗੇ।
ਹਾਂਜੀ।
ਬਸ ਸਾਨੂੰ ਉਹ ਸਹੀ ਕਿਰਪਾਨ ਤੇ ਉਹ ਬੂਈਆਂ ਵੱਢੀ ਗਿਆ।
ਹਾਂ, ਉਹ ਬੂਈਆਂ ਵੱਢੀ ਗਿਆ।
ਹਾਂ, ਤੇ ਬਸ ਉਹਨੂੰ ਸਹੀ ਕਿਰਪਾਨ ਸੀ। ਚੱਲੀ ਜਾਂਦਾ ਕੰਮ ਘੰਡ ਦਾ। ਘੰਡ ਕਰ ਸੋਹਣੇ ਢਿੱਡ ਕਰਤਾ ਭੈਣ। ਲੈ। ਆ ਘੰਡ ਹੋ ਗਿਆ ਮਨਪ੍ਰੀਤ ਕਿ ਕਸਰ ਆ ਜੇ ਬਈ ਯਾਰ? ਥੋੜਾ ਹੋਰ ਨਾ ਕਰ ਦਈਏ?
ਮੈਂ ਹੀ ਲਾਉਣਾ ਨਾ ਰੰਗ ਵੀਰ ਜੀ।
ਮਨਪ੍ਰੀਤ, ਹਾਂ, ਘੰਡ ਹੋਰ ਕਰ ਦਈਏ, ਵੇਖੀਂ ਥੋੜਾ ਜਿਹਾ ਕਸਰ ਆ ਜੇ। ਥੋੜਾ ਜਿਹਾ ਘੰਡ ਹੋਰ ਕਰ ਦਈਏ ਨਾ। ਹੈਂ ਬਈ, ਹੋਰ ਕਰ ਦਈਏ ਥੋੜਾ ਘੰਡ? ਹੈਂ ਵੀਰੇ? ਓਏ, ਘੰਡ ਕਰਤਾ ਲਓ ਬਈ ਕਬੂਤਰ ਦਾ। ਓਕੇ ਰਿਪੋਰਟ ਆਈਆਂ ਜੀ। ਤੇ ਬੱਚੇ ਦੇ ਰੰਗ ਤਾਂ ਲਾਤਾ ਜੀ ਘੰਡ ਤੇ। ਸੁੱਕ ਗਿਆ, ਸੁੱਕੇ ਬਾਅਦ ਦਿਖਾ ਦੇ ਮਾੜਾ ਜਿਹਾ। ਦਿਖਾ ਦੇ ਸੁੱਕੇ ਬਾਅਦ ਮਾੜਾ ਜਿਹਾ। ਲਓ ਜੀ। ਹਾਂ, ਐਂ ਕਰਕੇ ਦਿਖਾ ਮਾਰ ਕੇ। ਲਾਵਾਂਗੇ ਥੰਬਨੇਲ ਮੁੜ ਕੇ। ਐ ਟੇਢਾ ਦੂਜਾ, ਐ ਮਤਲਬ ਐ ਲੋਟਾ।
ਹਟ ਜਾ।
ਦਿਖਾਈਂ ਮਾੜਾ ਜਿਹਾ। ਉਹ ਸਿੱਧਾ ਰੱਖ ਪਰੌਣਿਆ। ਓਏ ਐ, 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 ਐ ਰੱਖ। ਲਓ ਜੀ, ਇੱਧਰ। ਹਾਂ, ਇਹ ਬਾਹਲੀ ਐਚ ਵੀ ਕਰ ਦੇਣਾ। ਤੇ ਲਓ ਹੁਣ ਜੀ, ਹੁਣ ਲਾਉਣੇ ਚੇਪੀਆਂ ਇਹਦੇ। ਦੋਨੇ ਆਪਾਂ ਫੰਗੇ ਲਾਉਣੇ ਆ ਦੋਨੇ ਪਾਸੇ।
ਦੋਨੇ ਪਾਸੇ ਹੀ, ਇਹ ਥੋੜਾ ਜਿਹਾ।
ਦੋਨੇ ਪਾਸੇ ਚੇਪੀਆਂ ਲਾਉਂਦੇ, ਕਿਉਂਕਿ ਆਪਣਾ ਬਲੱਡ, ਕਿਉਂਕਿ ਆਪਣਾ ਇਹ ਬਾਹਲਾ ਨਜਾਇਜ਼ ਭੈੜਾ ਹੈਗਾ।
ਫੜੀਦਾ ਵੀ ਨਹੀਂ।
ਤੇ ਤਾਂ ਕਰਕੇ ਲਾਉਣੇ ਹੈਗੇ।
ਵੇਖੀਂ ਯਾਰ ਚੇਪੀ।
ਹੁਣ ਤਾਂ ਕਹਿਣਾ ਮੇਰੇ ਕੋਲੇ ਪਈ ਐ।
ਇੱਥੇ ਟੰਗੀ ਸੀ ਮੈਂ, ਇੱਥੇ ਡਿੱਗ ਡੁੱਗ ਪਈ ਹੋਊਗੀ।
ਕਮਾਲ ਆ ਤੇਰੀ ਜਮਾਂ ਯਾਰ ਪੱਦਲਾ। ਚਲੋ ਚੇਪੀ ਪਾ ਲਈ। ਹਾਂਜੀ, ਲਾਓ ਚੇਪੀ ਜੀ ਇਹਦੇ।
ਹਾਂਜੀ, ਲਾ ਦਿੰਦੇ ਆ ਜੀ।
ਇੱਕ ਮਿੰਟ, ਕੈਮਰਾ ਸਾਫ਼ ਕਰ ਲਈਏ ਜੀ।
ਕਰ ਲਾ, ਐਂ ਕਰ ਲਾ ਕੋਈ।
ਬਾਈ, ਪੰਜ ਫੰਗਾਂ ਤੇ?
ਪੰਜਾਂ ਤੇ ਲਾਵਾਂਗੇ।
ਲੈ ਬਈ, ਪੰਜ।
ਪੰਜ ਗਿਣ ਲਓ ਜੀ।
ਆਹ ਫੜ। ਚੱਲ ਇਹ ਰਹਿਣ ਦੇ। ਆਹ ਹਾਏ ਦੋ ਲੱਤਾਂ ਜੋੜੋ। ਚੌੜ ਕਰ ਦੇ।
ਮੈਂ ਤਾਂ ਆਪ ਜੋੜਨ ਲੱਗ ਗਿਆ, ਮੈਂ ਕੋਈ ਕੀ ਅਰਦਾਸ ਹੋ, ਮੈਂ ਕੋਈ ਭੈਣ ਨਹੀਂ ਸੀ ਕਿ ਮੱਥਾ ਵੀ ਬਾਬੇ ਨੂੰ ਟੇਕਦਾ, ਲੱਤਾਂ ਜੋੜਦਾ ਉਹਦਾ ਵੀ ਹਵਾ ਪੈਂਦੀ ਭੈਣ ਦੀ। ਮੈਂ ਸੈੱਟ ਜਿਹਾ ਹੋਣ ਲੱਗ ਗਿਆ ਮੈਂ ਕਰਕੇ। ਲਾ ਦੇ।
ਦੋਵੇਂ ਪੂਰੇ ਸੈੱਟ ਹੋਣ।
ਉਹ ਮੈਂ ਕਿਹਾ ਕੀ ਗੱਲਬਾਤ ਹੁੰਦੀ ਐ।
ਪੰਜ ਆ ਬਈ।
ਪੰਜ ਖੰਭ ਐ।
ਪੰਜ।
ਠੀਕ ਐ।
ਪੰਜ ਹੈ ਜੀ।
ਬਾਬਾ ਵਿੱਚ ਨਾ ਲਾਵਾ ਕਰ ਦੇ।
ਪੰਜ ਹੀ ਹੈ, ਪੰਜ ਹੀ ਹੈ।
ਐਂ ਕਰਕੇ ਚੇਪੀ ਲੱਗ ਜਾਂਦੀ ਐ। ਇਹ ਕਿਹੜਾ ਵੈਦ ਪੜ੍ਹਨੇ ਹੁੰਦੇ ਹੈਗੇ।
ਫਿਰ ਵੀ ਐਂ ਕਹੀਏ ਨਾ, ਫੰਗ ਖਰਾਬ ਹੋ ਜਾਂਦੇ ਆ।
ਫੰਗ ਨਹੀਂ ਹੁੰਦੇ, ਗੈਸਾਂ ਦੇ ਨੇੜੇ ਕਰੋ।
ਗੈਸ ਲੀਕ ਹੋ ਜਾਂਦੀ ਐ।
ਕਰਤੀ ਗੈਸ ਲੀਕ?
ਕਰਤੀ ਜੀ।
ਬਾਹਲੀ ਭੈੜੀ ਗੈਸ ਆ ਇਹਦੀ ਓਏ।
ਤੈਨੂੰ ਆਖਿਆ ਗੈਸ ਲੀਕ ਨਾ ਕਰਿਆ ਕਰੇ।
ਪਰਮਾਣੂ ਬੰਬ।
ਬਈ ਦੋਵੇਂ ਪਾਸੇ।
ਐਵੇਂ ਦੁਨੀਆ ਬਰਬਾਦ ਕਰਨ ਜਾ ਰਿਹਾ।
ਹਾਂ, ਦੋਵੇਂ ਪਾਸੇ। ਊਂ ਤਾਂ ਬਹਾਉਂਦੇ ਰਹੇ ਇਹਨੂੰ ਛਤਰੀ ਤੇ ਆਪਾਂ।
ਇਹ ਤਾਂ ਬਈ ਬਾਹਲਾ ਸਿਆਣਾ ਯਾਰ।
ਪਰ ਫਿਰ ਵੀ ਅਕਸਰ ਖੁੱਲ੍ਹਾ ਪਾਇਆ ਸੀ?
ਛਤਰੀ ਤੇ ਉਹਦੀ ਬਹਿ ਗਿਆ ਇਹ।
ਹਾਂ, ਖੁੱਲ੍ਹਾ
ਕਦੋਂ ਪਾਇਆ ਸੀਗਾ? ਤੇ ਫੇਰ ਛਤਰੀ ਫੁੱਲ ਚੇਪੀ ਲਾਉਣ ਦੀ ਕੀ ਲੋੜ ਐ ਇਹਦੀ?
ਹੈਂ?
ਜੇ ਖੁੱਲ੍ਹਾ ਹੈਂ?
ਡਰਦਾ ਇਹਨੂੰ ਮੈਂ ਉੱਡਣ ਜਾ ਕਿਤੇ।
ਉਹ ਫਿਰ
ਗੈਸਾਂ ਦਾ ਪ੍ਰਹਾਰ ਹੋ ਰਹਾ ਹੈ।
ਤਾਂ ਵੀ ਚੱਲ ਚਾਰਾਂ ਤੇ ਲਾ ਦਿੰਦੇ ਇੱਧਰ ਫਿਰ, ਛੱਡ।
ਗੈਸ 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 ਹੋਏ ਪਿਆ ਜੱਟ ਬੱਲੀ ਗਏ।
ਲੀਕੋ ਲੀਕੀ।
ਲਾ ਦੋ, ਲਾ ਦੋ, ਚੇਪੀ ਲਾ ਦੋ।
ਪੁੱਤ, ਐ ਨਾ ਕਰ ਫਿਰ।
ਲੈ ਵੀ।
ਓਲਡ ਮੈਮਰੀ ਸਾ ਇੱਥੇ ਤੇਰੀਆਂ।
ਤਾਂ ਹੀ ਤਾਂ ਇਹ ਕਰਦਾ ਹੈ।
ਤਾਂ ਹੀ ਐ ਕਰਦਾ ਨਾ, ਭੈਣ ਦੀ ਬੁੰਡ ਨੂੰ ਫੜੀ।
ਬਸ ਓਏ।
ਆਂਦਾ ਭੈਣ ਦੀ ਬੁੰਡ ਨੂੰ।
ਇਹਨਾਂ ਨੇ ਗਾਲ ਨਾ ਕੱਢੋ।
8 ਮਿੰਟ ਦੀ ਵੀਡੀਓ ਬਣਾ
ਸੌਰੀ, ਸੌਰੀ।
ਖੜ ਜਾ, ਐਂ ਚੱਲੂ।
ਤੈਨੂੰ ਆਖਿਆ ਨਹੀਂ ਚੇਪੀ ਦੀ ਵੀਡੀਓ ਬਣਾਈ ਤੂੰ, ਚੇਪੀ ਦੀ, ਘਰੇ ਜਾ ਕੇ ਚੇਪੀ ਦੀ।
ਬਸ ਚੇਪੀ, ਬਸ ਚਲੋ ਜੀ।
ਆ ਲੈ।
ਹਾਂ, ਹਾਂਜੀ। ਲੱਗ ਗਈ ਜੀ।
ਖੜ ਜਾ।
ਹਜੇ ਲੱਗ ਰਹਿੰਦੀ ਐ।
ਆ ਲਗਾ।
ਇਹ
ਆ ਥੋੜਾ
ਲੈ ਇੱਥੇ ਲਾ ਦੀ ਤੂੰ ਉਹ ਥੰਬਨੇਲ, ਥੰਬਨੇਲ।
ਇਹ ਤਾਂ ਬਾਅਦ ਚ ਰੰਗ ਲੱਗਦੇ ਤਾਂ ਲਾਊਗਾ।
ਲੈ ਵੀ।
ਦੋਵੇਂ ਪਾਸੇ ਲੱਗ ਗਿਆ ਚੇਪੀਆਂ, ਇੰਨਾ ਹੀ ਕੰਮ ਸੀ ਤੇ ਹੁਣ ਰੱਖਦਾ ਆਪਾਂ ਕਬੂਤਰਾਂ ਨੂੰ ਦਾਣੇ ਤੇ ਜੈ ਬੱਪੀ ਹਾਂਜੀ, ਪਾਣੀ ਪਾਵਾਂਗੇ, ਮੈਂ ਆਖੀ ਤਾਂ ਦਾਣਾ ਪਾਣੀ।
ਨਹੀਂ ਪਾਈ ਗਏ ਜੀ। ਉਹ ਇਧਰ ਉਲਝ ਬਚੀ ਜੀ, ਮੈਂ ਥੋੜਾ ਡਿਸ਼ ਟੀਵੀ ਦਿਖਾਉਂਦੇ ਆ ਭਾਈ।
ਡਿਸ਼ ਟੀਵੀ ਲੁਕੋਲ। ਹਾਂ।
ਡੀਡੀ ਪੰਜਾਬੀ ਚੈਨਲ ਖੋਲ ਕੇ ਕਿਤੇ।
ਕਿਤੇ ਬੱਚੇ ਨਾ ਕਰੇ ਮੇਰੇ ਨਾਲ, ਮਗਰ ਸਾਰਾ ਵੀ ਦਿਖਾਈ ਜਾਵੇ ਕਿਤੇ।
ਮਗਰ ਹੀ ਧਰ ਲੈਂਦੇ ਨੇ, ਮੈਨੂੰ ਪਤਾ।
ਵੇਖ ਵੇਖ ਕੇ ਕੱਟਾ ਸਾਰਾ ਕੁਝ ਵਿਖਾਈ ਗਏ ਮਗਰ ਹੀ।
Dish TV.
ਉਹ ਮੈਂ ਪਤਾ ਨਹੀਂ ਕੀ ਰੈਪ ਹੁੰਦਾ ਸੀ।
ਲਓ ਜੀ।
ਉਹ ਜਾਣ ਕੇ ਨਹੀਂ ਵਿਖਾਉਂਦਾ ਸੀ।
ਦੂਜੇ ਖੁੱਡੇ ਚ ਪਾਦਾ ਪਾਣੀ, ਉਹ ਤੀਜੇ ਚ।
ਤੀਜੇ ਚ।
ਤੀਜੇ ਚ।
ਉਧਰ ਦੋਵਾਂ ਚ ਪਾਦਾ ਬਈ।
ਠੀਕ ਹੈ। ਹੈਂ?
ਆਇਆ ਤੀਜਾ ਨਹੀਂ, ਨੰਬਰ ਵਾਈਜ਼ ਚੱਲੀਦਾ।
ਨੰਬਰ ਵਾਈਜ਼ ਹੈ।
ਨੰਬਰ ਵਾਈਜ਼ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਦੱਸ ਕਿਵੇਂ ਕਿਹੜੇ ਨੰਬਰ ਇਹਨੂੰ ਪਤਾ ਨਹੀਂ।
ਹਾਂ।
ਉਹ ਪਹਿਲਾ, ਉਹ ਦੂਜਾ, ਆ ਤੀਜਾ, ਆ ਚੌਥਾ।
ਬਸ।
ਆ ਦੂਜਾ, ਆ ਸਪੇਸ ਹੈ।
ਹਾਂ, ਇਹ ਚੀਜ਼ ਹੈ ਕਿਸੇ ਨੂੰ ਪਤਾ ਲੱਗਿਆ ਅਜੇ ਤੱਕ। ਇਹ ਜਿਹੜੀ ਦੱਸ, ਇਹ ਜਿਹੜੀ ਤੂੰ ਦੱਸ ਗਿਆ ਨਾ ਤੂੰ ਬਸ, ਇਹ ਬਸ ਉਹ ਕੀ ਕਹਿੰਦੇ, ਅਜੂਬਾ ਹੀ ਹੈ ਇਹ।
ਨਹੀਂ, ਐਕਚੁਅਲੀ ਨਾ
ਹਾਂਜੀ, ਅੱਠਵਾਂ ਅਜੂਬਾ ਹੀ।
ਨਹੀਂ, ਆਇਆ ਦੂਜੇ ਨੰਬਰ ਤੇ ਖੁੱਡਾ।
ਹਾਂਜੀ, ਦੂਜਾ।
ਵੱਡਾ ਵਾਲੇ ਪਾਸੇ ਆ ਗਏ ਜੀ।
ਬੜੇ ਵੀ ਪਾਸੇ ਆ ਗਏ।
ਹਾਂ।
ਇਹਨਾਂ ਨੂੰ ਵੀ ਪਾਣੀ ਡਾਲ ਦੀਜੀਏ। ਹਾਂ ਜੀ।
ਹਾਂਜੀ।
ਹਾਂਜੀ, ਮੱਪੀ ਗਦੀ। ਲਓ।
ਚਲੋ ਜੀ।
ਇਧਰ ਹੀ ਵਾਧੂ ਹੈ।
ਜਾਓ ਜੀ, ਇਹ ਖੁੱਡੇ 'ਚ ਵੀ ਕੰਪਲੀਟ ਹੋ ਗਿਆ ਪਾਣੀ।
ਹਾਂ, ਨਾਲ ਦੀ ਬੜਾ ਫਾਸਟ।
ਤੇ ਡਿਸ਼ ਟੀਵੀ ਕੰਟਰੋਲ ਜੀ, ਡੀਡੀ ਪੰਜਾਬੀ ਚੈਨਲ ਮੇਲਾ ਮੇਲੀਆਂ ਦਾ। ਲਓ ਜੀ, ਪਹਿਲੇ ਨੰਬਰ ਜਾ ਕੇ ਹੁਣ।
ਨੰਬਰ 1 ਖੁੱਡਾ।
ਨੰਬਰ 1 ਜੀ।
ਚਲੋ।
इसमें भी डाल दिए जी।
ਇਹ ਲਓ ਜੀ, ਪਹਿਲੇ ਨੰਬਰ ਵਾਲੇ ਖੁੱਡੇ 'ਚ ਵੀ ਆ ਗਏ ਆਪਾਂ, ਠੀਕ ਹੈ ਜੀ।
ਬਸ ਆਪਣੇ ਕੋਲ ਬੈਠ ਕਰੇਗੀ।
ਤੇ ਰਹਿ ਗਈ ਕੱਲੀ ਬੈਠਕ, ਉਹ ਜਦੋਂ ਦਾਣੇ ਰੱਖਣਗੇ ਉਦੋਂ ਪਾਵਾਂਗੇ।
ਬਸ ਕੰਮ ਓਕੇ ਜੀ, ਧਰ ਗਏ ਦਾਣੇ।
ਇਹਨਾਂ ਕੋਲੇ ਪਹਿਲਾਂ ਦਾਣੇ ਪਏ ਸੀ, ਤਾਂ ਦਾਣੇ ਘੱਟ ਰੱਖੇ।
ਹਾਂਜੀ।
ਠੀਕ ਹੈ, ਤੇ ਰੱਖਾਂਗੇ ਵੀ ਉਰਾਂ ਜੇ ਕਰਕੇ ਤੇ ਪਰਾਂ ਜੇ। ਆਇਓ, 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 ਆਇਓ। ਲਓ ਜੀ, ਓਕੇ ਹੋ ਗਿਆ।
ਓਕੇ ਜੀ।
ਪਹਿਲੇ ਨੰਬਰ ਖੁੱਡੇ।
ਖੁੱਡਾ ਨੰਬਰ 2।
2, ਠੀਕ ਹੈ, ਦਾਣੇ ਇਹਨਾਂ ਕੋਲੇ ਵੈਸੇ ਤਾਂ ਪਏ ਆ।
ਹਾਂਜੀ।
ਚਲੋ ਕੋਈ ਨਾ ਜੀ, ਰੱਖ ਦਿੰਦੇ ਆ। ਆਇਓ, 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 ਆਇਓ ਪੁੱਤ, ਹੋ ਗਈ ਓਕੇ ਰਿਪੋਰਟ।
ਓਕੇ ਜੀ।
ਖੁੱਡਾ ਨੰਬਰ 2।
ਖੁੱਡਾ ਨੰਬਰ 3, ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ ਆ ਖੁਰਾਕ ਲੈ ਕੇ ਉੱਪੜ ਚੁੱਕੇ ਐ ਤੇ ਚਲੋ ਜੀ।
ਆਇਓ, ਆਇਓ।
ਗੱਲ ਜੀ ਨਹੀਂ, ਹਾਂ, ਅੱਛਾ।
ਆਇਓ, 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 ਆਇਓ।
ਹਾਂਜੀ। ਮੂਧਾ ਮਾਰੋ ਜੀ। ਹਾਂਜੀ, ਲਓ ਜੀ।
ਨੰਬਰ 4 ਹੋ ਗਿਆ ਨਾ? ਓਕੇ।
ਖੁੱਡਾ ਨੰਬਰ 4 ਜੀ।
ਹਾਂਜੀ, ਚੈਨਲ ਲਗੋ। ਆਇਓ, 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 ਆਇਓ ਪੁੱਤ।
ਲਓ ਜੀ।
ਆਏ ਬਸ ਇੰਨੇ ਹੀ ਬੋਲ ਆਏ ਤੇ ਉਸ ਤੋਂ ਬਾਅਦ ਵੈਲਿਡਿਟੀ ਪੂਰੀ ਹੋ ਗਈ।
ਬਸ ਹੁਣ ਬੈਠ ਕੇ ਪੈ ਚੱਲ ਗਏ।
ਬੈਠ ਕੇ ਨਹੀਂ ਕਰਨੀ।
ਜੀ।
ਬੈਠ ਕੇ, ਠੀਕ ਹੈ ਕਿ ਨਹੀਂ? ਤੇ ਆਗੇ ਬੈਠ ਕੇ ਰੱਖ ਦੇ ਦਾਣੇ ਤੇ ਨਾਲ ਦੀ ਨਾਲ ਉਹਦੀ ਮੂਧੇ ਹੋ ਕੇ ਪਾ ਦੇ ਵਾਟਰ, ਠੀਕ ਹੈ?
ਲਾ ਗਿਆ ਬੱਚਾ।
ਚੈਨਲ ਦਿਖਾ ਕੇ।
ਨਹੀਂ।
ਲਾ ਕੇ ਫਿਰ ਬੱਚਾ ਹੱਥ ਤੇ।
ਲਓ ਜੀ, ਡੱਟਤਾ ਹੀ।
ਲਓ ਜੀ, ਦਾਣੇ ਪਾਣੀ ਵਾਲਾ ਹੋਇਆ ਕੰਪਲੀਟ ਜੀ।
ਸਾਰਾ ਕੁਝ ਦਾਣੇ ਪਾਣੀ ਦਾ।
ਆ ਬੱਚਾ ਥੱਲੇ ਡਿੱਗਿਆ ਪਿਆ ਸੀ।
ਬਈ ਸਪੇਅਰ ਦਾ ਬੱਚਾ ਇਹ।
ਥੱਲੇ ਡਿੱਗਿਆ ਪਿਆ ਸੀ।
ਹਾਂ, ਇਹਨੂੰ ਤਾਂ ਰੱਖ ਦਿਓ।
ਲਾ ਕੇ ਹੱਥ ਤੇ ਫਿਰ।
ਨਹੀਂ ਨਹੀਂ, ਹੱਥ ਤੇ ਨਾਲ ਉਹਨੂੰ ਤਾਂ।
ਹੱਥ ਤੇ ਲਾਉਣ ਵਾਲਾ ਹੈਗਾ ਹੀ ਹੁੰਦਾ।
ਪਲੇ ਵਧੀਆ ਨਾ ਯਾਰ।
ਪੂਰੇ ਇੱਕ ਨੰਬਰ ਜੀ।
ਪੂਰੇ ਬਸਟਰ।
ਉਹ ਤੇ ਰੱਖ ਕੇ ਇਹਨੂੰ।
ਰੱਖਿਆ ਉੱਥੇ। ਓਕੇ ਜੀ।
ਹਾਂ, ਉਹ ਤਾਂ ਰੱਖ ਕੇ ਦਿਖਾਓ ਜੀ। ਐਡੀ ਚੰਗੀ ਚੀਜ਼ ਆ, ਦੂਜੇ ਵੀ ਕੱਢਤਾ। ਚੱਲ ਕੋਈ ਗੱਲ ਨਹੀਂ, ਹੁਣ ਉਹਨੂੰ ਰੱਖ ਫੜ ਕੇ, ਹੌਲੀ ਕਿਤੇ। ਇਹ ਵਿੱਚ ਵਿੱਚ ਤੇਰੀ ਭੱਜ ਗਈ। ਬਸ ਰੋਕੋ, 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 ਰੋਕੋ।
ਜੀ। ਲਓ ਜੀ, ਤੇ ਅੱਜ ਦੀ ਵੀਡੀਓ 'ਚ ਆਪਣੇ 'ਚ ਇਹੀ ਸੀਗਾ ਨਾ, ਬਚੀ ਦੇ ਕਬੂਤਰ ਨੂੰ ਰੰਗ ਹੀ ਲਾਇਆ ਤੇ ਬਾਕੀ ਮਾੜੇ ਮੋਟੇ ਤੋਰੇ ਫਿਰੇ ਜੇ ਕਰੇ, ਬਾਕੀ ਦੀ ਖਾਸ ਵੀਡੀਓ ਲੰਮੀ ਬਣਾਈ ਨਹੀਂ ਆਪਾਂ ਅੱਜ ਨਾ। ਟਾਈਮ ਲੱਗਾ, ਘਰੇ ਕੰਮ ਧੰਦੇ ਸੀ ਇੱਕ ਦੋ ਨਾ ਯਾਰ, ਤੇ ਕੰਮਾਂ 'ਚ ਰੁੱਝੇ ਰਹੇ। ਤੇ ਬਚੀ ਦੇ ਕਬੂਤਰ ਰੰਗ ਲਾਇਆ ਤੇ ਇੱਕ ਚੇਪੀ ਲਾਈ ਹੈ ਤੇ ਹੋਰ ਕੁਛ ਜ਼ਿਆਦਾ ਨਹੀਂ ਕਰਿਆ ਨਾ ਆਪਾਂ, ਇੰਨਾ ਹੀ ਕਰਿਆ ਮਤਲਬ ਲਗਭਗ। ਹਾਂ, ਜਾਂਦਾ ਨਾ ਆਪਾਂ ਤਾਂ ਰੋਜ਼ ਦਾ ਕੰਮ ਹੀ ਆ, ਉਹ ਤਾਂ ਕੰਟੈਂਟ ਬਸ ਵੀ ਨਾ ਹੀ ਮੰਨੋ ਕਿ ਨਹੀਂ। ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਤੇ ਰੱਬ ਰਾਖਾ, ਬਾਏ ਬਾਏ।